ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਵੈਸੇ ਮੈਂ ਗਰਾਊਂਡ ਆਇਆ ਹੋਇਆ, ਤੁਸੀਂ ਵੇਖ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਇੱਧਰ ਵਿਖਾ ਰਿਹਾ। ਕਾਫੀ ਸਾਰੇ ਵਿਦਿਆਰਥੀ ਵੀ ਹੈਗੇ ਆ, ਛੋਟੇ ਛੋਟੇ ਬੱਚੇ, ਖਾਸ ਕਰਕੇ ਯੰਗ ਜਿਹੜੇ ਬੱਚੇ ਹੈਗੇ ਆ, ਜਿਹੜੇ ਕਿ 6ਵੀਂ ਤੋਂ ਲੈ ਕੇ 10ਵੀਂ ਜਮਾਤ ਵਿੱਚ ਪੜ੍ਹਦੇ ਆ ਜਾਂ ਫਿਰ 11ਵੀਂ ਤੋਂ ਲੈ ਕੇ 12ਵੀਂ ਵਾਲੇ ਵੀ ਬੱਚੇ ਹੋਣਗੇ, ਕੁਝ ਕੁਝ ਵੱਡੇ ਬੱਚੇ ਵੀ ਹੋਣੇ ਆ। ਇਹਨਾਂ ਨੂੰ ਵੇਖ ਕੇ ਬਹੁਤ ਜ਼ਿਆਦਾ ਪੋਜ਼ੀਟਿਵਿਟੀ ਆਉਂਦੀ ਹੈ ਕਿ ਇੰਨੇ ਛੋਟੇ ਛੋਟੇ ਬੱਚੇ ਇੱਥੇ ਆ ਕੇ ਮਿਹਨਤ ਲਾਉਂਦੇ ਆ। ਸੋ ਤੁਸੀਂ ਕੀ ਸੋਚਦੇ ਹੋ? ਵੈਸੇ ਮੈਂ ਸਾਰੀਆਂ ਗੱਲਾਂ ਨੂੰ ਸਟੱਡੀ ਨਾਲ ਹੀ ਰਿਲੇਟ ਕਰਦਾ ਹੁੰਦਾ। ਸੋ ਇੱਥੇ ਵੀ ਮੈਂ ਜਿਹੜੇ ਸਟੂਡੈਂਟ ਮਿਹਨਤ ਕਰ ਰਹੇ ਆ ਜਾਂ ਫਿਰ ਜਿਹੜੇ ਵੀ ਬੱਚੇ ਮਿਹਨਤ ਕਰ ਰਹੇ ਆ, ਇਹਨਾਂ ਨੂੰ ਵੀ ਮੈਂ ਸਟੱਡੀ ਨਾਲ ਹੀ ਰਿਲੇਟ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਤੁਸੀਂ ਸਾਰਿਆਂ ਨੂੰ ਵੇਖ ਰਹੇ ਹੋ, ਛੋਟੇ ਛੋਟੇ ਬੱਚੇ, ਕਾਫੀ ਸਾਰੇ ਤਾਂ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਦਿਲ ਕਰਦਾ ਹੋਣਾ ਆ। ਪਹਿਲਾਂ ਪਹਿਲਾਂ ਦਾ ਵੀ ਦਿਲ ਨਹੀਂ ਕਰਦਾ ਹੋਣਾ ਕਿ ਯਾਰ ਗਰਾਊਂਡ ਜਾਣਾ ਪੈਣਾ ਆ, ਮਿਹਨਤ ਲਾਉਣੀ ਪੈਣੀ ਆ ਤੇ ਕਾਫੀ ਜ਼ਿਆਦਾ ਸਟਰਗਲ ਵਾਲਾ ਕੰਮ ਆ। ਕਾਫੀ ਬੱਚੇ ਇਹੋ ਜਿਹੇ ਵੀ ਹੋਣਗੇ ਜਿਹੜੇ ਕਿ ਆਰਮੀ ਦੀ ਤਿਆਰੀ ਕਰ ਰਹੇ ਹੋਣੇ ਆ। ਕਾਫੀ ਬੱਚੇ ਮੈਂ ਉੱਧਰ ਵੇਖ ਰਿਹਾ ਕਿ ਕਬੱਡੀ ਦੀ ਵੀ ਤਿਆਰੀ ਕਰਦੇ ਆ। ਸੋ ਸਟਰਗਲ ਜਿਹੜਾ ਕਰਨਾ ਆ ਜਾਂ ਫਿਰ ਸੰਘਰਸ਼ ਕਰਨ ਦੀ ਜਦੋਂ ਵੀ ਆਪਾਂ ਗੱਲ ਕਰਦੇ ਆ, ਕੋਈ ਵੀ ਕੰਮ ਸੌਖਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਕਰਦੇ ਹਾਂ ਕਿਸੇ ਚੀਜ਼ ਨੂੰ ਹਾਸਲ ਕਰਨ ਦੇ ਲਈ। ਇਸੇ ਤਰ੍ਹਾਂ ਹੀ ਤੁਸੀਂ ਵੇਖ ਰਹੇ ਹੋ ਨਾ, ਜਿਹੜੇ ਵੀ ਪਿੰਡ ਵਿੱਚ ਮੈਂ ਹੈਗਾ ਆ, ਤੇ ਤੁਹਾਨੂੰ ਕੀ ਲੱਗਦਾ, ਵੈਸੇ ਤਾਂ ਇਹ ਕਸਬਾ ਆ ਤੇ ਇਸ ਕਸਬੇ ਦੇ ਵਿੱਚ ਕੀ ਸਿਰਫ ਇੰਨੇ ਬੱਚੇ ਹੀ ਹੋਣੇ ਆ? ਜਿਵੇਂ ਕਿ ਮੈਨੂੰ ਇੱਥੇ ਚਲੋ ਮੰਨ ਲੈਂਦੇ ਆ 100 ਬੱਚਾ ਹੋਊਗਾ, ਪਰ ਕੀ ਇਸ ਕਸਬੇ ਦੇ ਵਿੱਚ ਸਿਰਫ 100 ਬੱਚੇ ਹੋਣਗੇ? ਬੱਚੇ ਤਾਂ ਬਹੁਤ ਸਾਰੇ ਹੋਣੇ ਆ, ਪਰ ਗੱਲ ਇਹ ਮੈਟਰ ਕਰਦੀ ਹੈ ਕਿ ਉਹਨਾਂ ਵਿੱਚੋਂ ਮਿਹਨਤ ਕਰਨ ਵਾਲੇ ਕਿੰਨੇ ਹੈਗੇ ਆ। ਸੋ ਮਿਹਨਤ ਕਰਨ ਵਾਲੇ ਤੁਸੀਂ ਵੇਖ ਰਹੇ ਹੋ। ਸੋ ਇਸੇ ਤਰ੍ਹਾਂ ਮੈਂ ਤੁਹਾਡੀ ਗੱਲ ਰਿਲੇਟ ਕਰੂੰਗਾ ਕਿ ਜਦੋਂ ਤੱਕ ਨੋਟੀਫਿਕੇਸ਼ਨ ਨਾ ਆਇਆ ਹੋਵੇ ਤੇ ਉਦੋਂ ਤੱਕ ਤੁਸੀਂ ਤਿਆਰੀ ਕਿੰਨੀ ਕੁ ਕਰ ਰਹੇ ਹੁੰਦੇ ਹੋ? ਸੰਘਰਸ਼ ਜਿਹੜਾ ਹੈਗਾ ਆ, ਤੁਸੀਂ ਕਿੰਨਾ ਕਿੰਨਾ ਕੁ ਟਾਈਮ ਜਾਰੀ ਰੱਖਦੇ ਹੋ ਜਾਂ ਫਿਰ ਤੁਹਾਡਾ ਕਿੰਨਾ ਕੁ ਦਿਲ ਕਰਦਾ ਹੈ ਪੜ੍ਹਨ ਨੂੰ? ਉਦੋਂ ਤੱਕ ਤੁਹਾਡਾ ਦਿਲ ਪੜ੍ਹਨ ਦਾ ਬਿਲਕੁਲ ਵੀ ਨਹੀਂ ਕਰਦਾ ਜਦੋਂ ਤੱਕ ਪੱਤਰ ਜਾਰੀ ਨਾ ਹੋਇਆ ਹੋਵੇ। ਸੋ ਜਿੰਨੇ ਬੱਚੇ ਤੁਹਾਨੂੰ ਗਰਾਊਂਡ 'ਚ ਵਿਖ ਰਹੇ ਆ, ਭਾਵ ਕਿ ਬੜੇ ਥੋੜ੍ਹੇ ਜਿਹੇ ਬੱਚੇ ਹੈਗੇ ਆ। ਇਸੇ ਤਰ੍ਹਾਂ ਹੀ ਤੁਹਾਡੇ ਐਗਜ਼ਾਮ ਦੇ ਵਿੱਚ ਜਦੋਂ ਤੁਸੀਂ ਐਗਜ਼ਾਮ ਦੀ ਤਿਆਰੀ ਕਰਨੀ ਹੈ, ਭਾਵੇਂ ਪੀਐਸ ਟੈਟ ਹੋਵੇ, ਮਾਸਟਰ ਕਾਡਰ ਦਾ ਐਗਜ਼ਾਮ ਹੋਵੇ ਜਾਂ ਫਿਰ ਕੋਈ ਹੋਰ ਵੀ ਐਗਜ਼ਾਮ ਦੀ ਤੁਸੀਂ ਤਿਆਰੀ ਕਰਨੀ ਹੋਵੇ, ਬੈਂਕਿੰਗ ਦਾ ਐਗਜ਼ਾਮ ਹੋ ਗਿਆ, ਐਸਐਸਸੀ, ਸੀਜੀਐਲ, ਪਟਵਾਰੀ, ਪੀਐਸਪੀਸੀਐਲ, ਪੰਜਾਬ ਦੇ ਵਿੱਚ ਵੀ ਕਾਫੀ ਸਾਰੇ ਐਗਜ਼ਾਮ ਹੁੰਦੇ ਆ। ਸੋ ਜੇਕਰ ਤੁਸੀਂ ਉਹਨਾਂ ਐਗਜ਼ਾਮ ਦੀ ਤਿਆਰੀ ਕਰਦੇ ਹੋ ਤੇ ਆਪਣੇ ਆਪ ਵਿਦਆਊਟ ਨੋਟੀਫਿਕੇਸ਼ਨ ਆਏ ਜਿਹੜੇ ਤਿਆਰੀ ਕਰਨ ਵਾਲੇ ਸਟੂਡੈਂਟਸ ਦੀ ਜਿਹੜੀ ਗਿਣਤੀ ਹੁੰਦੀ ਹੈ, ਉਹ ਨਾ ਮਾਤਰ ਹੁੰਦੀ ਹੈ, ਬਹੁਤ ਘੱਟ। ਤੇ ਤੁਸੀਂ ਇੱਥੇ ਵੇਖ ਰਹੇ ਹੋ ਨਾ, ਸੋ ਜਿਹੜੇ ਨਾ ਮਾਤਰ ਜਿਹੜੇ ਸਟੂਡੈਂਟ ਹੁੰਦੇ ਆ ਨਾ, ਉਹੀ ਐਗਜ਼ਾਮਪਲ ਤੁਹਾਨੂੰ ਗਰਾਊਂਡ ਵਿੱਚ ਵੇਖਣ ਨੂੰ ਮਿਲ ਸਕਦੀ ਹੈ ਕਿ ਇਹੀ ਸਟੂਡੈਂਟ ਜਿਹੜੇ ਕਿ ਅਸਲ ਦੇ ਵਿੱਚ ਮਿਹਨਤ ਕਰਦੇ ਆ ਤੇ ਲਾਸਟ ਤੱਕ ਮਿਹਨਤ ਕਰਦੇ ਰਹਿੰਦੇ ਆ। ਇਸੇ ਤਰ੍ਹਾਂ ਤੁਸੀਂ ਵੀ ਜਦੋਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਉਂਦਾ, ਤੁਸੀਂ ਵੀ ਆਪਦੀ ਸਟੱਡੀ ਲਈ ਕੀ ਕਰਿਆ ਕਰੋ? ਮਿਹਨਤ ਕਰਿਆ ਕਰੋ। ਇਹ ਨਾ ਵੇਖਿਆ ਕਰੋ ਕਦੋਂ ਨੋਟੀਫਿਕੇਸ਼ਨ ਆਉਣਾ ਆ, ਕਦੋਂ ਨਹੀਂ ਆਉਣਾ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਸੋਚੋਗੇ, ਫਿਰ ਤੁਸੀਂ ਆਪਦੀ ਜਿਹੜੀ ਤਿਆਰੀ ਹੈਗੀ ਆ, ਉਹ ਪ੍ਰੋਪਰ ਤਰੀਕੇ ਨਾਲ ਨਹੀਂ ਕਰ ਸਕਦੇ। ਸੋ ਕਰੋ ਮਿਹਨਤ। ਮੈਨੂੰ ਨਹੀਂ ਪਤਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਿਹੜਾ ਨੋਟੀਫਿਕੇਸ਼ਨ ਕਦੋਂ ਆਊਗਾ ਜਾਂ ਫਿਰ ਕੋਈ ਵੀ ਮਾਸਟਰ ਕਾਡਰ ਦਾ ਨੋਟੀਫਿਕੇਸ਼ਨ ਹੋਇਆ, ਪੀਐਸ ਟੈਟ ਦਾ ਨੋਟੀਫਿਕੇਸ਼ਨ ਹੋਇਆ। ਚਲੋ ਵੈਸੇ ਤਾਂ ਕੁਝ ਕੁਝ ਨੋਟੀਫਿਕੇਸ਼ਨਾਂ ਦੀ ਜਾਣਕਾਰੀ ਆਪਾਂ ਦਿੰਦੇ ਹੀ ਰਹਿੰਦੇ ਹਾਂ ਜਦੋਂ ਵੀ ਕੋਈ ਆਪਾਂ ਨੂੰ ਅਪਡੇਟ ਮਿਲਦੀ ਆ। ਬਟ ਓਵਰਆਲ ਮੈਂ ਇਹ ਵੀਡੀਓ ਤਾਂ ਰਿਕਾਰਡ ਕੀਤੀ ਕਿ ਜਦੋਂ ਵੀ ਮੈਂ ਗਰਾਊਂਡ ਆਉਣਾ ਆ, ਵੈਸੇ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਝੂਠ ਕਿਉਂ ਮਾਰਾਂ ਵੀ ਮੈਂ ਡੇਲੀ ਗਰਾਊਂਡ ਨਹੀਂ ਆਉਂਦਾ। ਹਾਂ, ਵਰਕਆਊਟ ਕਰਨ ਜ਼ਰੂਰ ਜਾਂਦਾ ਆ ਜਿਮ ਵਗੈਰਾ ਦੇ ਵਿੱਚ, ਬਟ ਕਦੇ ਕਦਾਈ ਗਰਾਊਂਡ ਆਉਣ ਦਾ ਵੀ ਦਿਲ ਕਰ ਜਾਂਦਾ ਆ। ਇੱਥੇ ਆ ਕੇ ਵੇਖੀਦਾ ਆ ਤੇ ਇੱਕ ਵੱਖਰੀ ਜਿਹੀ ਪੋਜ਼ੀਟਿਵਿਟੀ ਵੇਖਣ ਨੂੰ ਮਿਲਦੀ ਆ, ਕਿਉਂਕਿ ਤੁਸੀਂ ਵੇਖੋ ਜਿਹੜੇ ਬੱਚੇ ਇੱਥੇ ਮਿਹਨਤ ਕਰ ਰਹੇ ਆ, ਇਹਨਾਂ ਦੇ ਨਾਲ ਦੇ ਕਾਫੀ ਸਾਰੇ ਸਾਥੀ ਇਹੋ ਜਿਹੇ ਵੀ ਹੋਣਗੇ ਜਿਹੜੇ ਕਿ ਘਰਾਂ 'ਚ ਬੈਠੇ ਫੋਨ ਚਲਾਉਂਦੇ ਹੋਣਗੇ। ਹੁਣ ਮੈਂ ਜੇਕਰ ਤੁਹਾਨੂੰ ਪੁੱਛਾਂ ਕਿ ਫੋਨ ਚਲਾਉਣਾ ਸੌਖਾ ਕੰਮ ਹੈ ਕਿ ਗਰਾਊਂਡ 'ਚ ਆਉਣਾ ਸੌਖਾ ਕੰਮ ਹੈ, ਤੁਸੀਂ ਕਹੋਗੇ ਬਿਲਕੁਲ ਫੋਨ ਚਲਾਉਣਾ ਸੌਖਾ ਕੰਮ ਹੈਗਾ ਆ। ਰੀਲਾਂ ਵੇਖਣ ਬਹਿ ਜਾਓ ਤੇ ਤੁਹਾਡੇ ਘਰੇ 2 ਘੰਟੇ ਕਦੋਂ ਨਿਕਲਦੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਬਟ ਉਹੀ ਮਿਹਨਤ ਜੇ ਤੁਸੀਂ ਗਰਾਊਂਡ 'ਚ ਲਗਾਈ ਹੋਵੇ ਤੇ ਤੁਹਾਡੀ ਸਿਹਤ ਵੀ ਇੰਪਰੂਵ ਹੋਊਗੀ, ਦਿਮਾਗੀ ਤੌਰ 'ਤੇ ਵੀ ਤੁਸੀਂ ਸਟਰੋਂਗ ਹੋਵੋਗੇ, ਮੈਂਟਲੀ ਵੀ ਸਟਰੋਂਗ ਹੋਵੋਗੇ। ਸੋ ਇਹ ਕੁਝ ਗੱਲਾਂ ਸੀਗੀਆਂ ਜਿਹੜੀਆਂ ਕਿ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਤਰੀਕੇ ਨਾਲ Motivation ਦਿੱਤੀ ਜਾਵੇ। ਬਾਕੀ ਆਪਣਾ ਜਿਹੜਾ ਕੋਈ ਪੇਡ ਚੈਨਲ ਹੈਗਾ ਕਿ ਮੈਂ ਕੋਈ ਬੈਨੀਫਿਟ ਲੈਣਾ ਹੋਵੇ, ਆਪਣਾ ਅਲਟੀਮੇਟ ਏਮ ਇਹੀ ਹੁੰਦਾ ਆ ਕਿ ਤੁਹਾਡੇ ਵਰਗੇ ਜਿਹੜੇ ਵੀ ਸਟੂਡੈਂਟ ਟੀਚਰ ਬਣਨਾ ਚਾਹੁੰਦੇ ਆ ਕਿ ਤੁਹਾਨੂੰ ਵੱਧ ਤੋਂ ਵੱਧ ਮੋਟੀਵੇਟ ਕੀਤਾ ਜਾਵੇ ਤਾਂ ਜੋ ਤੁਸੀਂ ਆਪ ਦੀ ਜਿਹੜੀ ਸਟੱਡੀ ਹੈਗੀ ਆ ਤੁਸੀਂ ਉਹਦੇ 'ਤੇ ਜ਼ਿਆਦਾ ਧਿਆਨ ਦਿਓ, ਫੋਕਸ ਕਰੋ। ਸੋ ਕਰੋ ਮਿਹਨਤ ਤੁਸੀਂ ਆਪਦੀ ਜਿਹੜੀ ਵੀ ਤੁਸੀਂ ਪੇਪਰ ਦੀ ਤਿਆਰੀ ਕਰ ਰਹੇ ਹੋ। ਬਾਕੀ ਪਬਲਿਕ ਪਲੇਸਿਸ 'ਤੇ ਮੈਂ ਛੇਤੀ ਵੀਡੀਓਜ਼ ਰਿਕਾਰਡ ਕਰਾਂਗੀ, ਐਤਕੀ ਕਰ ਰਿਹਾ ਕਿਉਂਕਿ ਮੇਰੇ ਤੋਂ ਰਿਹਾ ਨਹੀਂ ਗਿਆ ਇਹਨਾਂ ਬੱਚਿਆਂ ਨੂੰ ਵੇਖ ਕੇ ਕਿ ਯਾਰ ਇਹ ਬੱਚੇ ਜਿਹੜੇ ਹੈਗੇ ਆ ਇੰਨੀ ਮਿਹਨਤ ਕਰਦੇ ਆ ਤੇ ਤੁਹਾਨੂੰ ਵੀ ਥੋੜ੍ਹਾ ਜਿਹਾ ਦੱਸਿਆ ਜਾਵੇ। ਵੈਸੇ ਤੁਹਾਨੂੰ ਕਿਹੜਾ ਨਹੀਂ ਪਤਾ ਕਿ ਜਿਹੜੇ ਇੱਥੇ ਦੇ ਸਟੂਡੈਂਟ ਹੈਗੇ ਆ ਵੀ ਗਰਾਊਂਡ ਦੇ ਵਿੱਚ ਜਿਹੜੇ ਸਟੂਡੈਂਟ ਆਉਂਦੇ ਆ ਮਿਹਨਤ ਕਰਨ ਆਉਂਦੇ ਆ। ਸੋ ਤੁਸੀਂ ਵੀ ਇਹਨਾਂ ਗੱਲਾਂ ਇਗਨੋਰ ਕਰਕੇ, ਕਾਫੀ ਸਾਰੀ ਨੈਗੇਟਿਵਿਟੀ ਜਿਹੜੇ ਤੁਹਾਡੇ ਆਲੇ ਦੁਆਲੇ ਹੁੰਦੀ ਆ ਉਹਨਾਂ ਗੱਲਾਂ ਨੂੰ ਇਗਨੋਰ ਕਰਕੇ ਤੁਸੀਂ ਖੁਦ ਲਈ ਜਿਹੜੀ ਮਿਹਨਤ ਹੈਗੀ ਆ ਜੀ ਉਹ ਤੁਸੀਂ ਉਹਦੀ ਸ਼ੁਰੂਆਤ ਕਰ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਬਾਕੀ ਇੱਕ ਵਾਰ ਮੈਂ ਹੋਰ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਲੜਨ ਵਾਲਿਆਂ ਦੀ ਗਿਣਤੀ ਤੇ ਸੰਘਰਸ਼ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਹੁੰਦੀ ਹੈ ਉਹ ਹਮੇਸ਼ਾ ਘੱਟ ਹੀ ਹੁੰਦੀ ਹੈ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.